ਧੱਕਾ ਕਰ ਰਹੇ ਸਾਡੇ ਨਾਲ। ਅੱਜ ਇਹ ਬੰਦੇ ਲੈ ਕੇ ਬਾਹਰ ਬੈਠ ਗਏ ਆ ਜੀ।
ਬਾਬਾ ਫਰੀਦ ਕਾਲਜ ਦੀ ਜਿਹੜੀ ਮੈਨੇਜਮੈਂਟ ਆ, ਉਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Baba Farid college of pharmacy Mor Karima ਅੱਗੇ ਕਿਸਾਨ ਯੂਨੀਅਨ ਨੇ ਲਾਇਆ ਧਰਨਾ।
ਪਰ ਇਹ ਸਾਡੇ ਨਾਲ ਬਹੁਤ ਬਦਤਮੀਜ਼ੀ ਕਰਦੇ ਆ, ਬਹੁਤ ਬੁਰਾ ਬੋਲਦੇ ਆ ਔਰ
ਮਸਲਾ ਇੱਕ ਕਨਾਲ ਜ਼ਮੀਨ ਦਾ।
ਸੋਚਣ ਵਾਲੀ ਗੱਲ ਇਹ ਆ, ਜਿਹੜਾ ਬੰਦਾ ਧੱਕਾ ਕਰ ਰਿਹਾ ਉਹਦੇ ਦਿਮਾਗ ਨੂੰ ਪਤਾ ਨਹੀਂ, ਸਮਝ ਨਹੀਂ ਆਉਂਦੀ ਉਹਦੇ ਦਿਮਾਗ ਦੇ ਵਿੱਚ ਚੱਲ ਕੀ ਰਿਹਾ ਵਾ।
ਮੈਂ ਜ਼ਮੀਨ ਧੱਕੇ ਨਾਲ ਕਿਉਂ ਖਰੀਦਾਂ, ਕਿਹਾ ਕਾਲਜ ਪ੍ਰਿੰਸੀਪਲ ਕੋੜਾ ਨੇ।
ਜੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਸਾਡੀ ਕੰਧ ਕਰਨ ਦੇ ਦਿਓ, ਤਾਂ ਕਹਿੰਦੇ।
ਕਿਉਂਕਿ ਦੋ ਹਜ਼ਾਰ ਬਾਰਾਂ ਦੇ ਉੱਤੇ ਅੱਜ ਦੋ ਹਜ਼ਾਰ ਤੇਈ ਆ, ਚੌਵੀ ਚੜ੍ਹਨ ਵਾਲਾ ਵਾ, ਉਹਦਾ ਬਹੁਤ ਫਰਕ ਪਿਆ ਹੋਇਆ ਜੀ ਪ੍ਰਾਪਰਟੀ ਦਾ।
ਹਲਕਾ ਦਾਖਾ ਦੇ ਪਿੰਡ ਮੋਰਕਰੀਮਾ ਦੇ ਬਾਬਾ ਫਰੀਦ ਕਾਲਜ ਆਫ ਫਾਰਮੇਸੀ ਅੱਗੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਧਰਨਾ ਲਾਇਆ। ਧਰਨਾ ਇੱਕ ਕਨਾਲ ਅੱਠ ਮਰਲੇ ਜ਼ਮੀਨ ਕਰਕੇ ਲਾਇਆ ਗਿਆ ਸੀ। ਕਿਸਾਨ ਯੂਨੀਅਨ ਦੇ ਆਗੂ ਅਤੇ ਇਸ ਜ਼ਮੀਨ ਦੇ ਮਾਲਕ ਮਨਜਿੰਦਰ ਸਿੰਘ ਮੋਰਕਰੀਮਾ ਨੇ ਕਿਹਾ ਕਿ ਕਾਲਜ ਦਾ ਮਾਲਕ ਉਹਨਾਂ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਜਦਕਿ ਕਾਲਜ ਪ੍ਰਿੰਸੀਪਲ ਅਰੁਣ ਕੋੜਾ ਨੇ ਮੀਡੀਆ ਅੱਗੇ ਕਿਹਾ ਕਿ ਇਹ ਕਿਸਾਨ ਮਨਜਿੰਦਰ ਸਿੰਘ ਕਿਸਾਨ ਯੂਨੀਅਨ ਦੇ ਜ਼ੋਰ ਨਾਲ ਮੈਨੂੰ ਧੱਕੇ ਨਾਲ ਜ਼ਮੀਨ ਵੇਚਣਾ ਚਾਹੁੰਦਾ ਹੈ, ਜਿਸ ਜ਼ਮੀਨ ਨੂੰ ਮੈਂ ਖਰੀਦਣਾ ਨਹੀਂ ਚਾਹੁੰਦਾ। ਆਓ ਕਿਸਾਨ ਮਨਜਿੰਦਰ ਸਿੰਘ ਨਾਲ ਅਤੇ ਕਾਲਜ ਪ੍ਰਿੰਸੀਪਲ ਨਾਲ ਗੱਲਬਾਤ ਕਰਦੇ ਹਾਂ।
ਆਓ ਆਪਾਂ ਗੱਲਬਾਤ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਆਗੂਆਂ ਨਾਲ ਅਤੇ ਜਿਹੜੇ ਕਾਲਜ ਦੇ ਪ੍ਰਿੰਸੀਪਲ, ਆਪਾਂ ਉਹਨਾਂ ਦਾ ਵੀ ਪੱਖ ਲਵਾਂਗੇ। ਆਓ ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿੰਦੇ ਨੇ ਮਨਜਿੰਦਰ ਸਿੰਘ ਸ਼ੋਕਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੱਤਰਕਾਰ ਬਿੱਟੂ ਸਵੱਦੀ ਕਲਾਂ। ਬਾਬਾ ਫਰੀਦ ਕਾਲਜ ਆਫ ਫਾਰਮੇਸੀ ਦੇ ਬਾਹਰਲੀ ਸਾਈਡ ਪਿੰਡ ਮੋਰਕਰੀਮੇ ਦੇ ਵਿੱਚ ਅਸੀਂ ਬੈਠੇ ਹਾਂ। ਹੁਣ ਮੇਰੇ ਸੱਜੀ ਸਾਈਡ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਆਗੂ ਬੈਠੇ ਨੇ, ਜਗਰੂਪ ਸਿੰਘ ਹਸਨਪੁਰ ਹੋਣੀ ਬੈਠੇ ਨੇ, ਮਨਜਿੰਦਰ ਸਿੰਘ ਸ਼ੋਕਰ ਹੋਣੀ ਬੈਠੇ ਨੇ ਮੋਰਕਰੀਮੇ ਵਾਲੇ। ਇਹ ਦੱਸਣਗੇ, ਇਨ ਇਹਨਾਂ ਦਾ ਕਹਿਣਾ ਵਾ ਵੀ ਜਿਹੜਾ ਅੱਜ ਇਹਨਾਂ ਨਾਲ ਕੁਛ ਜ਼ਮੀਨ ਦੇ ਮੁੱਦੇ ਨੂੰ ਲੈ ਕੇ ਕਹਿੰਦੇ ਵੀ ਸਾਡੇ ਨਾਲ ਕੋਈ ਧੱਕੇਸ਼ਾਹੀ ਹੋ ਰਹੀ ਆ, ਆਪਣੇ ਆਪ ਦੱਸਣਗੇ। ਮਨਜਿੰਦਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਦੇਖੋ ਜੀ, ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਪੈਲੀ ਵੇਚੀ ਸੀਗੀ ਮੈਂ। ਇਹਦੇ ਵਿੱਚ ਸਤਾਰਾਂ ਕਨਾਲ ਅੱਠ ਮਰਲੇ ਟੋਟਲੀ ਮੇਰੀ ਪੈਲੀ ਸੀਗੀ, ਜਿਹਦੇ ਵਿੱਚੋਂ ਇਹ ਮੇਰੇ ਤੋਂ ਟੋਟੇ ਕਰ ਕਰਕੇ ਪੈਲੀ ਲੈ ਗਿਆ ਤੇ ਇੱਕ ਕਨਾਲ ਅੱਠ ਮਰਲੇ ਛੱਡਤੀ ਆ।
ਠੀਕ ਆ। ਹੂੰ ਹੂੰ
ਤੇ ਜਦੋਂ ਛੱਡੀ, ਮੈਂ ਇਹਨੂੰ ਬਹੁਤ ਵਾਰੀ ਮਿੰਨਤਾਂ ਤਰਲੇ ਕੀਤੇ ਵੀ ਵੀਰ ਉਹ ਵੀ ਲੈ ਲਾ, ਮੇਰੀ ਸੌ ਗਰਜ ਆ, ਮੈਂ ਆਪਦੀ ਪੂਰੀ ਕਰਨੀ ਆ।
ਹੂੰ
ਇਹ ਧੱਕੇਸ਼ਾਹੀ ਕਰ ਰਿਹਾ। ਮੈਨੂੰ ਕਹਿੰਦਾ ਪਹਿਲਾਂ ਕੰਧ ਕਰਾ, ਮੈਂ ਕੰਧ ਕਰਵਾ ਕੇ ਦੇਤੀ। ਇਹਨੇ ਕੰਧ ਪਿੱਛੇ ਕੀਤੀ, ਆਪਦੀ ਮਰਜ਼ੀ ਨਾਲ ਕੀਤੀ ਆ, ਸਾਰੀਆਂ ਕੰਧਾਂ ਇਹਨੇ ਆਪ ਕੀਤੀਆਂ।
ਹੂੰ
ਤੇ ਜਦੋਂ ਹੁਣ ਮੈਂ ਇਹ ਤੋਂ ਪੈਸੇ ਦੀ ਮੰਗ ਕੀਤੀ, ਇਹ ਮੈਨੂੰ ਕਹਿੰਦਾ ਮੈਂ ਆਪਦਾ ਰੇਟ ਦਊਂਗਾ, ਸੱਤ ਲੱਖ ਰੁਪਈਆ ਮੈਂ ਦੇਣਾ ਵਾ ਦੋ ਕਨਾਲਾਂ ਦਾ। ਹੁਣ ਤੁਸੀਂ ਦੇਖੋ ਵੀ ਇੱਧਰ ਡੇਢ ਕਰੋੜ ਨੂੰ ਆ, ਇੱਕ ਕਰੋੜ ਸੱਤਰ ਲੱਖ ਨੂੰ ਪੈਲੀ ਵਿਕੀ ਆ।
ਹੂੰ
ਜੋ ਅੱਜ ਦਾ ਰੇਟ ਬਣਦਾ ਮੈਂ ਉਹਦੀ ਮੰਗ ਕਰਦਾ ਵਾਂ ਵੀ ਉਹ ਮੇਰੇ ਨਾਲ ਧੱਕਾ ਕਰ ਰਿਹਾ, ਕਹਿੰਦਾ ਮੈਂ ਨਾ ਤੈਨੂੰ ਐਂਟਰ ਹੋਣ ਦੇਣਾ, ਨਾ ਵਿੱਚ ਵੜਨ ਦੇਣਾ।
ਹੂੰ
ਇਹ ਤਾਂ ਜੀ ਇੱਕ ਕਨਾਲ ਅੱਠ ਮਰਲੇ ਮੇਰੀ ਜਗ੍ਹਾ ਬਚੀ ਹੋਈ ਹੈ।
ਕਿੰਨੀ ਰੇਟ ਦੀ ਮੰਗ ਕਰਦੇ ਤੁਸੀਂ?
ਰੇਟ ਅੱਜ ਇੱਕ ਕਰੋੜ ਪੈਂਹਠ ਲੱਖ ਆ, ਅਸੀਂ ਕਹਿੰਦੇ ਹਾਂ ਜਾਇਜ਼, ਜੋ ਵੀ ਜਾਇਜ਼ ਆ, ਸਾਨੂੰ ਅੱਜ ਦਾ ਰੇਟ ਜੋ ਚੱਲਦਾ।
ਦੇਖੋ, ਇਹ ਸਾਡੇ ਬੜੇ ਸੀਨੀਅਰ ਆਗੂ ਆ, ਬੜੇ ਸੰਘਰਸ਼ ਵਾਲਾ ਜੀਵਨ ਇਹਨਾਂ ਦਾ।
ਇਹ ਜਿਨ੍ਹਾਂ ਨਾਲ ਵਾਦ-ਵਾਦ ਪਿਆ, ਕਾਲਜ ਦਾ ਜਿਹੜਾ ਮਾਲਕ ਆ, ਉਹਨੂੰ ਇਹ ਸਾਫ਼ ਤੇ ਸਪਸ਼ਟ ਲਫ਼ਜ਼ਾਂ 'ਚ ਦੱਸਣਾ ਚਾਹੁੰਦੇ ਆ ਕਿ ਜੋ ਵੀ ਹੁਣ ਦੇ ਹਿਸਾਬ ਨਾਲ ਰੇਟ ਨਾਲ ਜਗ੍ਹਾ ਦਾ ਜੋ ਵੀ ਮੁੱਲ ਬਣਦਾ, ਉਹ ਜਲਦੀ ਤੋਂ ਜਲਦੀ ਦੇ ਦੇਵੇ, ਨਹੀਂ ਇਹ ਭਾਰਤੀ ਕਿਸਾਨ ਨੂੰ ਏਕਤਾ ਡਕੌਂਦਾ। ਦੇਖੋ, ਸਾਡੇ ਆਗੂ ਨਾਲ ਹੀ ਜੇ ਧੱਕਾ ਹੋਵੇ ਤਾਂ ਸਾਡੀ ਜਥੇਬੰਦੀ ਕਦੇ ਬਰਦਾਸ਼ਤ ਨਹੀਂ ਕਰੂਗੀ। ਉਹਨੂੰ ਪੈਸੇ ਦੇਣੇ ਪੈਣੇ ਆ, ਅੱਜ ਦੇ ਮੁੱਲ ਦੇ ਦੇਣੇ ਪੈਣੇ ਆ। ਉਹ ਜਿਵੇਂ ਕਹਿ ਲਈਏ ਵੀ ਚਾਹੇ ਜਲਦੀ ਦੇ ਦੇਵੇ, ਚਾਹੇ ਲੇਟ ਦੇ ਦੇਵੇ, ਦੇਣੇ ਉਹਨੂੰ ਜ਼ਰੂਰ ਪੈਣੇ ਆ। ਸੋਚਣ ਵਾਲੀ ਗੱਲ ਇਹ ਆ, ਜਿਹੜਾ ਬੰਦਾ ਧੱਕਾ ਕਰ ਰਿਹਾ ਉਹਦੇ ਦਿਮਾਗ ਨੂੰ ਪਤਾ ਨਹੀਂ, ਸਮਝ ਨਹੀਂ ਆਉਂਦੀ ਉਹਦੇ ਦਿਮਾਗ ਦੇ ਵਿੱਚ ਚੱਲ ਕੀ ਰਿਹਾ ਵਾ। ਉਹ ਕਮਲਿਆ, ਤੂੰ ਇੱਕ ਜਥੇਬੰਦੀ ਦੇ ਸੀਨੀਅਰ ਬੰਦੇ ਨਾਲ ਪੰਗਾ ਲੈ ਰਿਹਾ, ਕੀ ਤੇਰੀ ਇਸ ਧੱਕੇ ਦਾ ਹੀ ਜਥੇਬੰਦੀ ਬਰਦਾਸ਼ਤ ਕਰ ਲੂਗੀ? ਅਸੀਂ ਕਿਸੇ ਹਾਲਤ ਦੇ ਵਿੱਚ ਨਹੀਂ ਬਰਦਾਸ਼ਤ ਕਰਾਂਗੇ। ਸਾਨੂੰ ਜੋ ਮਰਜ਼ੀ ਜਾਂ ਲੰਮਾ ਸੰਘਰਸ਼ ਚੱਲੇ, ਜੋ ਮਰਜ਼ੀ ਹੋਵੇ। ਬਾਕੀ ਪੰਜਾਬ ਦੇ ਸਾਡੇ ਬੂਟਾ ਸਿੰਘ ਬੁਰਜੀਆ ਜ਼ਿਲ੍ਹੇ ਦੇ ਪ੍ਰਧਾਨ ਬੈਠੇ ਮਹਿੰਦਰ ਸਿੰਘ ਕਮਾਲਪੁਰਾ, ਅੱਜ ਉਹਨੂੰ ਦੱਸਤਾ ਵੀ ਧਰਨਾ ਚੱਲ ਰਿਹਾ ਵਾ। ਬਾਕੀ ਦਾ ਜਿਵੇਂ ਰੂਪਰੇਖਾ ਧਰਨੇ ਦੀ ਪੰਜਾਬ ਵੱਲੋਂ ਤੈਅ ਕੀਤੀ ਜਾਊਗੀ, ਅਸੀਂ ਲੰਮਾ ਵੀ ਲੈ ਕੇ ਵੱਡੇ ਇਕੱਠ ਵੀ ਕਰਾਂਗੇ ਜੀ, ਪਰ ਇਨਸਾਫ ਲੈ ਕੇ ਰਹਾਂਗੇ।
ਮੈਂ ਐਜ਼ ਏ ਪ੍ਰਿੰਸੀਪਲ ਕੰਮ ਕਰ ਰਿਹਾ ਜੀ ਬਾਬਾ ਫਰੀਦ ਕਾਲਜ ਆਫ ਫਾਰਮੇਸੀ ਦੇ ਵਿੱਚ। ਇਹ ਜ਼ਮੀਨ ਜਿਹੜੀ ਲਈ ਗਈ ਸੀ, ਇਹ ਦੋ ਕਿੱਲੇ ਪਰਚੇਸ ਕੀਤੀ ਸੀ ਬਾਰਾਂ ਸਾਲ ਤੋਂ ਪਹਿਲਾਂ, ਔਰ ਉਹ ਜ਼ਮੀਨ ਦੇ ਵਿੱਚ ਟਾਵਰ ਵੀ ਬੋਲਦਾ ਸੀਗਾ, ਜਿਹਦਾ ਇਹ ਕਿਰਾਇਆ ਮਨਜਿੰਦਰ ਸਿੰਘ ਜੀ ਬਾਰਾਂ ਸਾਲ ਤੋਂ ਲੈ ਰਹੇ ਹੈ ਜੀ, ਔਰ ਸਾਡੀ ਕੰਧ ਨਹੀਂ ਹੋਣ ਦੇ ਰਹੇ ਪਿੱਛੇ। ਜੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਸਾਡੀ ਕੰਧ ਕਰਨ ਦੇ ਦਿਓ, ਤਾਂ ਕਹਿੰਦੇ ਪਿਛਲੀ ਜ਼ਮੀਨ ਵੀ ਮੇਰੀ ਪਰਚੇਜ਼ ਕਰੋ, ਔਰ ਉਹ ਕਹਿੰਦੇ ਇੰਨੇ ਪੈਸੇ ਦਿਓ। ਅਸੀਂ ਇਹਨਾਂ ਤੋਂ ਦੋ ਹੱਥ ਜੋੜ ਕੇ ਇਹਨਾਂ ਨੂੰ ਬਹੁਤ ਵਾਰ ਨਿਵੇਦਨ ਕੀਤਾ ਵੀ ਭਾਈ ਸਾਨੂੰ ਦੋ ਕਿੱਲੇ ਦੇ ਕੰਧ ਕਰ ਲੈਣ ਦਿਓ, ਪਰ ਇਹ ਧੱਕਾ ਕਰ ਰਹੇ ਸਾਡੇ ਨਾਲ। ਅੱਜ ਇਹ ਬੰਦੇ ਲੈ ਕੇ ਬਾਹਰ ਬੈਠ ਗਏ ਆ ਜੀ। ਤੁਸੀਂ ਤੁਸੀਂ ਖੁਦ ਪੇਪਰ ਦੇਖੋ, ਡਾਕੂਮੈਂਟੇਸ਼ਨ ਜਿਹੜੀ ਰਜਿਸਟਰੀ ਪੇਪਰ ਦੇਖ ਲਓ, ਦੋ ਕਿੱਲੇ ਦੀ ਅਸੀਂ ਪੇਮੈਂਟ ਕੀਤੀ ਹੋਈ ਹੈ, ਪਰ ਇਹ ਸਾਨੂੰ ਸਾਡੀ ਕੰਧ ਨਹੀਂ ਹੋਣ ਦੇ ਰਹੇ ਬੈਕ ਸਾਈਡ 'ਤੇ। ਇਹ ਕਹਿੰਦੇ ਤੁਹਾਡੀ ਕੰਧ ਨਹੀਂ ਹੋਣ ਦੇਵਾਂਗੇ, ਤਕਸੀਮ ਨਹੀਂ ਹੋਈ ਹੋਈ। ਅਸੀਂ ਤਕਸੀਮ ਦਾ ਕੇਸ ਵੀ ਕੀਤਾ ਹੋਇਆ ਬਈ ਇਹ ਇਹ ਕਾਈਂਡਲੀ ਸਾਨੂੰ ਇੱਥੇ ਕੰਧ ਕਰਨ ਦਿੱਤੀ ਜਾਵੇ। ਸਾਡੇ ਕੁੜੀਆਂ ਵੀ ਮੁੰਡੇ ਵੀ ਇੱਥੇ ਪੜ੍ਹਦੇ ਆ, ਪਰ ਇਹ ਸਾਡੇ ਨਾਲ ਬਹੁਤ ਬਦਤਮੀਜ਼ੀ ਕਰਦੇ ਆ, ਬਹੁਤ ਬੁਰਾ ਬੋਲਦੇ ਆ ਔਰ ਨਾਅਰੇ ਲਾਉਂਦੇ ਆ, ਔਰ ਕਈ ਵਾਰੀ ਸਾਡੇ ਉੱਥੇ ਫਰੰਟ 'ਤੇ ਕਾਲਜ ਦੇ ਬੈਠ ਗਏ ਆ ਜੀ। ਅਸੀਂ ਨਹੀਂ ਚਾਹੁੰਦੇ ਜੀ ਇਹਨਾਂ ਦੀ ਜ਼ਮੀਨ ਪਰਚੇਸ ਕਰਨਾ। ਕਾਈਂਡਲੀ ਸਾਨੂੰ ਦੋ ਕਿੱਲਿਆਂ ਦੀ ਕੰਧ ਕਰਨ ਦੀ ਆਗਿਆ ਦਿੱਤੀ ਜਾਵੇ ਜੀ।
ਸਰ, ਇੱਕ ਗੱਲ ਲਾਸਟ ਦੇ ਵਿੱਚ ਕੁਐਸਚਨ ਆ, ਉਹ ਕਹਿ ਰਹੇ ਆ ਵੀ ਜ਼ਮੀਨ ਦਾ ਜਿਹੜਾ ਰੇਟ ਆ ਉਹ ਅੱਜ ਦੇ ਹਿਸਾਬ ਨਾਲ ਉਹਨਾਂ ਨੂੰ ਦਿੱਤਾ ਜਾਵੇ।
ਨਹੀਂ, ਅਸੀਂ ਪਰਚੇਜ਼ ਹੀ ਨਹੀਂ ਕਰਨਾ ਚਾਹੁੰਦੇ ਜੀ, ਸਾਨੂੰ ਹੋਰ ਜ਼ਮੀਨ ਇਹਨਾਂ ਦੀ ਨਹੀਂ ਚਾਹੀਦੀ। ਇਹਨਾਂ ਸਾਡੇ ਦੋ ਹੱਥ ਜੋੜ ਕੇ ਬੇਨਤੀ ਹੈ ਬਈ ਜਿਹੜੀ ਟਾਵਰ ਦੇ ਵਿੱਚ ਸਾਡੀ ਜ਼ਮੀਨ ਬੋਲਦੀ ਹੈ, ਉਹਨੂੰ ਸਾਨੂੰ ਸਾਨੂੰ ਸਾਡਾ ਹਿੱਸਾ ਦਿੱਤਾ ਜਾਵੇ ਔਰ ਸਾਨੂੰ ਕੰਧ ਕਰਨ ਦੀ ਆਗਿਆ ਦਿੱਤੀ ਜਾਵੇ, ਜਿਹੜਾ ਇਹਨਾਂ ਨੂੰ ਅਸੀਂ ਬਾਰਾਂ ਸਾਲ ਪਹਿਲਾਂ ਪੇਮੈਂਟ ਕਰ ਚੁੱਕੇ ਹਾਂ ਜੀ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਵੀ ਤੁਸੀਂ ਨਹੀਂ ਧੱਕੇਸ਼ਾਹੀ ਕਰ ਰਹੇ?
ਨਹੀਂ, ਤੁਸੀਂ ਦੇਖੋ ਨਾ, ਅਸੀਂ ਜ਼ਮੀਨ ਪਰਚੇਜ਼ ਨਹੀਂ ਕਰਨਾ ਚਾਹੁੰਦੇ, ਪਰ ਇਹ ਕਹਿੰਦੇ ਆ ਵੀ ਇੰਨੇ ਪੈਸੇ ਦਿਓ ਔਰ ਮੇਰੀ ਜ਼ਮੀਨ ਪਰਚੇਜ਼ ਕਰੋ, ਨਹੀਂ ਤਾਂ ਅਸੀਂ ਬਾਹਰ ਧਰਨਾ ਦੇਵਾਂਗੇ।
ਠੀਕ ਹੈ ਜੀ। ਇਹ ਸਨ ਡਾਕਟਰ ਅਰੁਣ ਕੌੜਾ ਜੀ, ਜਿਨ੍ਹਾਂ ਨੇ ਇਹ ਗੱਲ ਸਪਸ਼ਟ ਕੀਤੀ ਹੈ। ਇਹ ਕਹਿੰਦੇ ਵੀ ਇਹ ਜਿਹੜੀ ਜ਼ਮੀਨ ਆ ਜਿਹਦੀ ਵਿਵਾਦ ਕਰਕੇ ਅੱਗੇ ਧਰਨਾ ਲੱਗਿਆ ਹੋਇਆ ਵਾ ਇਹਨਾਂ ਦੇ ਕਾਲਜ ਦੇ, ਇਹ ਕਹਿੰਦੇ ਵੀ ਉਹ ਜਿਹੜੀ ਜ਼ਮੀਨ ਆ ਇਹ ਕਹਿੰਦੇ ਮੈਂ ਨਹੀਂ ਖਰੀਦਣੀ ਚਾਹੁੰਦਾ, ਮੈਂ ਉਹਨਾਂ ਦੀ ਜ਼ਮੀਨ ਉਸੇ ਤਰ੍ਹਾਂ ਸਾਈਡ ਤੇ ਛੱਡ ਦੂੰਗਾ, ਵੀ ਧੱਕੇਸ਼ਾਹੀ ਨਹੀਂ ਹੈ ਵੀ ਧੱਕੇਸ਼ਾਹੀ ਨਾਲ ਮੈਂ ਕਿਸੇ ਦੀ ਜ਼ਮੀਨ ਲਵਾਂ। ਮੋਰਕਰੀਮੇ ਤੋਂ ਕੈਮਰਾਮੈਨ ਤਲੋਕ ਦੇ ਨਾਲ ਬਿੱਟੂ ਸਵੱਦੀ।
ਪੱਤਰਕਾਰ ਬਿੱਟੂ ਸਵੱਦੀ ਦੀ ਵਿਸ਼ੇਸ਼ ਰਿਪੋਰਟ।